ਸਤਨਾਮ ਵਾਹਿਗੁਰੂ ਸਾਹਿਬ ਜੀ। ਗੌੜੀ ਮਹਿਲਾ ਪਹਿਲਾ। ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਰ ਇਹ ਬਸੇਖ। ਕਹਿਣਾ ਹੈ ਕਿਛ ਕਹਿਣ ਨ ਜਾਏ, ਤਉ ਕੁਦਰਤ ਕੀਮਤ ਨਹੀਂ ਪਾਏ। ਰਹਾਉ। ਸਰਮ ਸੁਰਤ ਦੋਏ ਸਸੁਰ ਭਏ, ਕਰਨੀ ਕਾਮਣ ਕਰ ਮਨ ਲਏ। ਸਾਹਾ ਸੰਜੋਗ ਬਿਹਾਹ ਬਿਜੋਗ, ਸੱਚ ਸੰਤਤ ਕਹੋ ਨਾਨਕ ਜੋ। ਸਾਹਾ ਸੰਜੋਗ ਬਿਆਹ ਬਿਜੋਗ, ਸੱਚ ਸੰਤਤ ਕਹੋ ਨਾਨਕ ਜੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰ ਦੀ ਸਾਜੀ ਨਵਾਜੀ ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰਾਂ ਦੀ ਪਾਵਨ ਬਾਣੀ ਗੌੜੀ ਰਾਗ ਦੇ ਵਿੱਚ ਇਹ ਜੋ ਪਾਵਨ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਇਕਵੰਜਾ ਅਤੇ ਇੱਕ ਸੌ ਬਵੰਜਾ ਦੇ ਉੱਪਰ ਅੰਕਿਤ ਹੈ। ਦੋ ਪਦਿਆਂ ਦਾ ਸ਼ਬਦ ਹੈ, ਪਰ ਇਹਦੇ ਵਿੱਚ ਸਤਿਗੁਰੂ ਨੇ ਜਿਹੜੀ ਸੂਝ ਬਖਸ਼ਿਸ਼ ਕੀਤੀ ਹੈ, ਬਹੁਤ ਹੀ ਨਿਰਾਲੇ ਢੰਗ ਨਾਲ ਗੁਰੂ ਨਾਨਕ ਸਾਹਿਬ ਜੀ ਸਮਝਾ ਰਹੇ। ਸਾਧ ਸੰਗਤ ਜੀ, ਸਤਿਗੁਰੂ ਦੀ ਜਿਹੜੀ ਬਾਣੀ ਹੈ ਉਹ ਸਾਡੇ ਜੀਵਨ ਦਾ ਆਧਾਰ ਹੈ। ਸਿੱਖ ਧਰਮ ਜਿਹੜਾ ਵਿਚਾਰ ਦਾ ਧਰਮ ਹੈ, ਪਰ ਅੱਜ ਅਸੀਂ ਸਿਰਫ ਗਿਣਤੀਆਂ ਮਿਣਤੀਆਂ ਦੇ ਚੱਕਰਾਂ ਵਿੱਚ ਪੈ ਗਏ। ਜਿੰਨਾ ਸਮਝਣਾ ਚਾਹੀਦਾ ਸੀ ਓਨਾ ਅਸੀਂ ਸਿੱਖੀ ਨੂੰ ਸਮਝ ਨਹੀਂ ਸਕੇ।
ਇੱਕ ਦਿਨ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ, ਬਹੁਤ ਵੱਡੀ ਸ਼ਖਸੀਅਤ ਹੈ ਜੋ ਗੁਰਬਾਣੀ ਵਿਆਕਰਨ ਦੇ ਹਿਸਾਬ ਦੇ ਨਾਲ ਗੁਰਬਾਣੀ ਦੇ ਅਰਥ ਕਰਦੇ ਹਨ। ਉਹਨਾਂ ਨੇ ਆਖਿਆ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਮਾਗਮਾਂ ਤੇ ਗਿਆ, ਗੁਰਮਤਿ ਸਮਾਗਮ, ਕੀਰਤਨ ਦਰਬਾਰਾਂ ਤੇ, ਬਾਬਿਆਂ ਦੇ ਡੇਰਿਆਂ ਤੇ ਜਿਹੜੇ ਸਮਾਗਮ ਹੁੰਦੇ ਆ, ਬਹੁਤ ਸਮਾਗਮ ਹੁੰਦੇ ਸਾਡੀ ਕੌਮ ਦੇ ਵਿੱਚ। ਕਹਿੰਦੇ ਐਸਾ ਕੋਈ ਦਿਨ ਨਹੀਂ ਨਿਕਲਦਾ ਕਿ ਵੇਲੇ ਮਹੀਨਾ ਮਹੀਨਾ ਲਗਾਤਾਰ ਕਦੇ ਇੱਧਰ ਕਦੇ ਉੱਧਰ, ਦਿਹਾੜੀ ਵਿੱਚ ਦੋ ਦੋ ਤਿੰਨ ਤਿੰਨ ਸਮਾਗਮ। ਪਰ ਕਹਿੰਦੇ ਇੱਦਾਂ ਦੇ ਸ਼ਬਦ ਨਹੀਂ ਸੁਣੇ ਕਿਤੇ ਜਾ ਕੇ, ਜਾਂ ਕੋਈ ਸ਼ਬਦ ਦੀ ਵਿਚਾਰ ਕਰਦਾ ਹੋਵੇ। ਅਸੀਂ ਉਹ ਸ਼ਬਦ ਪੜ੍ਹਦੇ ਹਾਂ ਜਿਹੜੇ ਕੰਨਾਂ ਨੂੰ ਚੰਗੇ ਲੱਗਦੇ ਆ। ਸੌ, ਡੇਢ ਸੌ, ਦੋ ਸੌ ਸ਼ਬਦ ਆ ਜਿਹੜਾ ਸਾਡੀ ਕੌਮ ਦੇ ਵਿੱਚ ਚੱਲ ਰਿਹਾ ਹੈ, ਕੋਈ ਅੱਗਿਓਂ ਪੜ੍ਹ ਲੈਂਦਾ, ਕੋਈ ਪਿੱਛੋਂ ਪੜ੍ਹ ਲੈਂਦਾ। ਮਗਰ ਜਿਹੜਾ ਕੰਨਾਂ ਨੂੰ ਚੰਗਾ, ਮਨ ਨੂੰ ਚੰਗਾ ਲੱਗਦਾ, ਉਹ ਗੱਲ ਗੁਰੂ ਸਾਹਿਬ ਕਰ ਰਹੇ। ਹੁਣ ਇਹ ਸ਼ਬਦ ਦੇਖੋ ਕਿੰਨਾ ਸੌਖਾ ਹੈ, ਪੜ੍ਹਨ ਵਿੱਚ ਬੜਾ ਸੌਖਾ ਹੈ। ਮਾਤਾ ਮਤਿ ਪਿਤਾ ਸੰਤੋਖ ਸਤ ਭਾਈ ਕਰ ਇਹ ਵਸੇਖ। ਪਰ ਜਿਹਦੀ ਸਮਝ ਤਾਂ ਲੱਗੇਗੀ ਜਦੋਂ ਅਸੀਂ ਰਹਾਉ ਦੇ ਬੰਦ ਨੂੰ ਮੁੱਖ ਰੱਖਦੇ। ਬੜੀ ਮਿਹਨਤ ਕੀਤੀ ਹੈ ਪਾਤਸ਼ਾਹ ਜੀ ਨੇ। ਕੋਈ ਵੀ ਸ਼ਬਦ ਨੂੰ ਅਸੀਂ ਵਿਚਾਰਨਾ ਤੇ ਜਾਂ ਪੜ੍ਹਨਾ, ਜਦੋਂ ਉਹਦੇ ਰਹਾਉ ਦੇ ਬੰਦ ਨੂੰ ਮੁੱਖ ਰੱਖਾਂਗੇ ਤੇ ਆਪਣੇ ਆਪ ਸ਼ਬਦ ਦੀ ਸਮਝ ਲੱਗੇਗੀ। ਕੰਨਾਂ ਨੂੰ ਚੰਗਾ ਲੱਗੇ ਨਾ ਲੱਗੇ, ਪਰ ਮਨ ਨੂੰ ਤਾਂ ਸਮਝ ਆਏਗੀ ਨਾ। ਮਨ ਸਮਝਾਵਣ ਕਰਨੇ ਕਛਕ ਪੜ੍ਹੀਏ ਗਿਆ। ਇਹ ਸ਼ਬਦ ਵਿੱਚ ਜਿਹੜਾ ਰਹਾਉ ਦਾ ਬੰਦ ਹੈ, ਗੁਰੂ ਸੰਗਤ ਜੀ ਸਤਿਗੁਰੂ ਕਹਿੰਦੇ ਕਹਿਣਾ ਹੈ ਕਿਛ ਕਹਿਣ ਨਾ ਜਾਏ। ਵੀ ਅਸੀਂ ਕੁਦਰਤ ਦੇ ਬਾਰੇ ਕੁਛ ਕਹਿ ਦਈਏ ਪਰ ਕਹਿ ਨਹੀਂ ਸਕਦੇ। ਪਰਮਾਤਮਾ ਜਿਹੜਾ ਹੈ ਨਾ ਉਹ ਬੇਅੰਤ ਹੈ, ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ? ਆਪੇ ਗੁਰੂ ਨਾਨਕ ਸਾਹਿਬ ਕਹਿੰਦੇ ਹਾਂ, ਜੇ ਹਉ ਜਾਣਾ ਆਖਾਂ ਨਾਹੀ ਕਹਿਣਾ ਕਥਨ ਨਾ ਜਾਈ। ਕਿਆ ਹਉ ਕਥੀ ਕਥੇ ਕਥ ਦੇਖਾਂ ਮੈਂ ਅਕਥ ਨਾ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ ਤਿਲ ਤੇਰੀ ਵਡਿਆਈ। ਕਹਿਣਾ ਹੈ ਕਿਛ ਕਹਿਣ ਨਾ ਜਾਏ। ਅਸੀਂ ਕਹਿ ਵੀ ਦਈਏ ਨਾ, ਸਭ ਕਹਿੰਦੇ ਬਹੁਤਾ ਕਹੀਏ ਬਹੁਤਾ ਹੋਏ।
ਉਹ ਤਾਂ ਬੇਅੰਤ ਹੈ। ਅਸੀਂ ਕੁਛ ਕਹਿ ਦਈਏ ਉਹ ਤਾਂ ਉਸ ਤੋਂ ਵੀ ਅੱਗੇ ਹੈ, ਕੋਈ ਅੰਤ ਪਾ ਸਕਦਾ? ਬਹੁਤਾ ਕਹੀਏ ਬਹੁਤਾ ਹੋਏ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ। ਏਵੜ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਪਰ ਉਹਦੇ ਵਰਗਾ ਹੈ ਕੋਈ ਨਹੀਂ। ਜੇਵਡ ਆਪ ਜਾਣੇ ਆਪ ਆਪ, ਨਾਨਕ ਨਦਰੀ ਕਰਮੀ ਦਾਤ। ਕਹਿਣਾ ਹੈ ਕਿਛ ਕਹਿਣ ਨਾ ਜਾਏ, ਤਉ ਕੁਦਰਤ ਕੀਮਤ ਨਹੀਂ ਪਾਏ। ਤਉ ਦਾ ਅਰਥ ਹੁੰਦਾ ਤੇਰੀ ਕੁਦਰਤ ਦੀ ਕੋਈ ਕੀਮਤ ਨਹੀਂ ਪਾ ਸਕਦਾ। ਹਰੇਕ ਚੀਜ਼ ਦੀ ਕੀਮਤ ਹੈ ਸਾਧ ਸੰਗਤ ਜੀ, ਪਰ ਜਿਹੜਾ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਹੈ ਉਹਦੇ ਗੁਣਾਂ ਦੀ ਕੀਮਤ ਕੋਈ ਨਹੀਂ ਹੈ, ਪਰ ਜਿਹੜਾ ਉਹਦੇ ਨਾਲ ਜੁੜ ਜਾਂਦਾ ਹੈ ਉਹਦੀ ਵੀ ਕੋਈ ਕੀਮਤ ਨਹੀਂ ਹੈ। ਆਪਾਂ ਰੋਜ਼ ਪੜ੍ਹਦੇ ਹਾਂ, ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ, ਅਮੁੱਲ ਆਵਹਿ ਅਮੁੱਲ ਲੈ ਜਾਏ, ਅਮੁੱਲ ਭਾਏ ਅਮੁੱਲਾ ਸਮਾਏ, ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੁਲ ਅਮੁੱਲ ਪਰਵਾਨ। ਫਿਰ ਮੈਂ ਬੇਨਤੀ ਕਰ ਰਿਹਾ, ਦੁਹਰਾ ਰਿਹਾ, ਕਈ ਸ਼ਬਦ ਐਸੇ ਜਿਹੜੇ ਆਪਾਂ ਸੁਣੇ ਨਹੀਂ ਸਾਧ ਸੰਗਤ ਜੀ। ਆ ਬਾਬਰ ਬਾਣੀ ਦੇ ਜਿਹੜੇ ਗੁਰੂ ਸਾਹਿਬ ਜੀ ਨੇ ਸ਼ਬਦ ਉਚਾਰਨ ਕੀਤੇ ਆ, ਮੈਨੂੰ ਤਾਂ ਨਹੀਂ ਲੱਗਦਾ ਕਿਸੇ ਗੁਰਦੁਆਰੇ ਵਿੱਚ ਪੜ੍ਹੇ ਗਏ ਹੋਣਗੇ, ਗੁਰਪੁਰਬ ਮਨਾਇਆ ਗਿਆ ਗੁਰੂ ਨਾਨਕ ਸਾਹਿਬ ਜੀ, ਕਿਉਂਕਿ ਸਤਿਗੁਰੂ ਮਹਾਰਾਜ ਨੇ ਜੋ ਸੱਚ ਕਿਹਾ, ਜੋ ਅਸਲੀਅਤ ਨੂੰ ਪ੍ਰਗਟ ਕੀਤਾ ਹੈ, ਨਹੀਂ ਦੱਸਿਆ ਜਾਂਦਾ। ਸਭ ਕਹਿੰਦੇ ਕਹਿਣਾ ਹੈ ਕਿਛ ਕਹਿਣ ਨਾ ਜਾਏ, ਤਉ ਕੁਦਰਤ ਕੀਮਤ ਨਹੀਂ ਪਾਏ ਰਹਾਉ। ਕਿੰਨੀ ਸੋਹਣੀ ਉਦਾਹਰਨ ਦੇ ਰਹੇ ਹੈ। ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਰ ਇਹ ਬਸੇਖ। ਹੁਣ ਆਪਾਂ ਸਾਰੀਆਂ ਜੀਵ ਇਸਤਰੀਆਂ ਹਾਂ, ਸਾਡਾ ਪਤੀ ਪਰਮੇਸ਼ਰ ਇੱਕ ਹੈ। ਇਹ ਵੀ ਬਾਣੀ ਵਿੱਚ ਦਰਸਾਇਆ ਗਿਆ ਵੀ ਇੱਕ ਦਿਨ ਸਾਡਾ ਵਿਆਹ ਹੋਣਾ ਹੈ, ਉਦਣ ਕੌਣ ਹੋਏਗਾ? ਗੁਰੂ ਸਾਹਿਬ ਮਹਾਰਾਜ ਕਹਿੰਦੇ ਉਸ ਦਿਨ ਇਸ ਲਾੜਾ ਬਣ ਕੇ ਆਏਗੀ ਮੌਤ ਤੇ ਸਾਨੂੰ ਲੈ ਜਾਏਗੀ। ਮਰਨ ਵਰ ਬਣ ਕੇ ਮੌਤ ਲਾੜਾ ਬਣ ਕੇ ਆਏ, ਜਿੰਦ ਵਹੁਟੀ ਮਰਨ ਵਰ ਲੈ ਜੇ ਲੈ ਜਾਸੀ ਪਰਨਾਏ।
ਤੇ ਅਸੀਂ ਇਹ ਸਮਝ ਲਈਏ, ਸਤਿਗੁਰੂ ਇਸ ਸ਼ਬਦ ਵਿੱਚ ਸਮਝਾਉਂਦੇ ਵੀ ਅਸੀਂ ਇੱਕ ਕੁਆਰੀ ਲੜਕੀ ਹਾਂ ਤੇ ਮਾਂ ਬਾਪ ਦੇ ਅਸੀਂ ਕੋਲ ਰਹਿੰਦੇ ਹਾਂ, ਤੇ ਆਪਣੇ ਜੀਵਨ ਨੂੰ ਉਹ ਬੱਚੀ ਕਿੱਦਾਂ ਸੁਧਾਰੇਗੀ? ਆਖਰ ਵਿਆਹ ਤੱਕ ਗੱਲ ਕਰਦੇ, ਚਾਰ ਦੋ ਦੋ ਪਦੇ ਆ ਸ਼ਬਦ ਦੇ। ਕਹਿੰਦੇ ਆਪਣੀ ਜਿਹੜੀ ਮੱਤ ਹੈ ਨਾ, ਜਿੱਦਾਂ ਬੱਚੀ ਮਾਂ ਦੇ ਕੋਲੋਂ ਮੱਤ ਸਿੱਖਦੀ ਹੈ, ਮਾਤਾ ਮੱਤ, ਆਪਣੀ ਮੱਤ ਨੂੰ ਮਾਂ ਮਾਂ ਬਣਾ ਲਓ, ਕੁਛ ਸਿੱਖੋ। ਪਿਤਾ ਸੰਤੋਖ, ਵੈਸੇ ਵੀ ਆਪਾਂ ਦੁਨਿਆਵੀ ਤੌਰ ਤੇ ਦੇਖਦੇ ਹਾਂ ਸਾਧ ਸੰਗਤ ਜੀ, ਪਿਤਾ ਬੜਾ ਸੰਤੋਖੀ ਹੁੰਦਾ, ਵਿਚਾਰਾ ਮਿਹਨਤ ਕਰਦਾ ਹੈ, ਪਰਿਵਾਰ ਨੂੰ ਪਾਲਦਾ ਹੈ, ਬੜੀਆਂ ਜ਼ਿੰਮੇਵਾਰੀਆਂ ਉਹਦੇ ਉੱਪਰ ਹੁੰਦੀਆਂ, ਬਹੁਤ ਜ਼ਿੰਮੇਵਾਰੀਆਂ, ਕਈ ਕੁਝ ਉਹਨੂੰ ਸਹਿਣਾ ਪੈਂਦਾ ਹੈ। ਸੰਸਾਰ ਦੇ ਵਿੱਚ ਰਹਿੰਦਾ, ਸਮਾਜਿਕ ਗੱਲਾਂ ਵੀ ਹੁੰਦੀਆਂ, ਪਰਿਵਾਰਕ ਗੱਲਾਂ ਵੀ, ਬੜਾ ਸੰਤੋਖੀ ਜੀਵਨ ਹੈ। ਕਹਿੰਦੇ ਪਿਤਾ ਸੰਤੋਖ ਬਣਾ ਲਾ, ਪਿਤਾ ਸੰਤੋਖ, ਮਤ ਮਾਤਾ ਮਤ ਪਿਤਾ ਸੰਤੋਖ। ਮਤ ਕਿੱਦਾਂ ਦੀ ਹੋਵੇ? ਸਭ ਕਹਿੰਦੇ ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾ ਬੋ ਡੂਬੇ ਸਿਆਣੇ। ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤਮਾਰੋ ਚੀਤ। ਮਾਂ ਜਿੱਦਾਂ ਮਤਾਂ ਦਿੰਦੀ ਆ ਨਾ, ਮਾਂ ਸਮਝਾਉਂਦੀ ਆ। ਕਹਿੰਦੇ ਮਾਤਾ ਮਤ ਪਿਤਾ ਸੰਤੋਖ, ਤੇ ਜੇ ਸੰਤੋਖ ਨਹੀਂ ਹੈ ਤੇ ਭਗਤ ਵੀ ਨਹੀਂ ਕਰ ਸਕਦਾ, ਸੇਵਾ ਵੀ ਨਹੀਂ ਕਰ ਸਕਦਾ। ਸੇਵਾ ਕੌਣ ਕਰਦਾ? ਸਾਹਿਬ ਕਹਿੰਦੇ ਸੇਵ ਕੀਤੀ ਸੰਤੋਖਈ, ਜਿਹਨੇ ਸੱਚੋ ਸੱਚ ਧਿਆਇਆ, ਉਨੀ ਮੰਦੇ ਪੈਰ ਨ ਰੱਖਿਓ, ਕਰ ਸੁਕਰਤ ਧਰਮ ਕਮਾਇਆ। ਉਨੀ ਦੁਨੀਆ ਤੋੜੇ ਬੰਦਨਾ, ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸੀ ਅਗਲਾ ਨਿਤ ਦੇਵਹਿ ਚੜੇ ਸਵਾਇਆ, ਵਡਿਆਈ ਵੱਡਾ ਪਾਇਆ। ਮਾਤਾ ਮਤ ਪਿਤਾ ਸੰਤੋਖ। ਸਤ ਭਾਈ ਕਰ ਇਹ ਬਸੇਖ। ਸਤ ਸ਼ਬਦ ਵੀ, ਮਤ ਸ਼ਬਦ ਵੀ ਬਾਣੀ ਦੇ ਵਿੱਚ ਆਉਂਦਾ ਹੈ। ਮਤ ਤੱਤੇ ਨੂੰ ਔਂਕੜ ਵੀ ਆਉਂਦਾ ਹੈ, ਮਤ ਮੁਕਤਾ ਵੀ ਆਉਂਦਾ ਹੈ, ਤਿੰਨਾਂ ਦੇ ਅਰਥ ਅਲੱਗ-ਅਲੱਗ ਹੈ। ਇੱਥੇ ਮਤ ਦੇ ਤੱਤੇ ਨੂੰ ਸਿਹਾਰੀ ਹੈ। ਮਾਤਾ ਮਤ ਪਿਤਾ ਸੰਤੋਖ ਸਤ ਭਾਈ। ਆ ਸੰਤੋਖ ਦੀ ਗੱਲ ਆ ਗਈ ਅੰਦਰ ਅੱਗੇ ਸੱਤ। ਦਾਨੀ ਸੁਭਾਅ, ਲੋੜਵੰਦਾਂ ਦੀ ਸੇਵਾ ਕਰਨੀ। ਵਿਸ਼ੇਖ ਦਾ ਮਤਲਬ ਵਿਸ਼ੇਸ਼, ਉਚੇਚੇ ਤੌਰ ਤੇ ਕਹਿੰਦੇ ਤੂੰ ਆਪਣਾ ਜੀਵਨ ਦਾਨੀ ਸੁਭਾਅ ਬਣਾ। ਸੱਤ ਭਾਈ, ਇਹਨਾਂ ਨੂੰ ਭਰਾ ਬਣਾ ਲਾ।
ਮਾਤਾ ਮਤ ਪਿਤਾ ਸੰਤੋਖ ਸਤ ਭਾਈ ਕਰ ਇਹ ਬਸੇ। ਸੱਤ ਸ਼ਬਦ ਵਿੱਚ ਗਿਣਤੀ ਵਾਸਤੇ ਜਿਹੜਾ ਆਪਾਂ ਸੈਵਨ ਕਹਿੰਦੇ ਆ, ਉਹ ਵੀ ਆਇਆ ਗਿਣਤੀ ਦੇ ਵਿੱਚ। ਸੱਤ ਤੱਤੇ ਨੂੰ ਸਿਹਾਰੀ ਨਾਲ ਵੀ ਆਇਆ। ਸੱਤ ਭਾਈ ਕਰ ਇਹ ਬਸੇਖ, ਜਿਹੜੇ ਅੰਦਰ ਦਾਨੀ ਸੁਭਾਅ ਹੋਏਗਾ। ਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਘੱਟੋ ਘੱਟ ਸਾਨੂੰ ਦਸਵੰਧ ਦੀ ਜਿਹੜੀ ਮਰਿਆਦਾ ਸਾਡੇ ਜੀਵਨ ਵਿੱਚ ਦਿੱਤੀ ਵੀ ਲੋੜਵੰਦਾਂ ਦੀ ਸੇਵਾ ਕਰਨੀ ਹੈ, ਜਿਹੜਾ ਲੋੜਵੰਦ ਹੈ। ਪਰ ਅੱਜ ਸਾਡੀ ਕੌਮ ਅੱਜ ਸਮਝ ਰਹੀ ਹੈ, ਅਸੀਂ ਪਿੱਛੇ ਨੂੰ ਆ ਰਹੇ ਹਾਂ, ਬਹੁਤ ਅੱਗੇ ਚਲੇ ਗਏ ਸੀ। ਲੰਗਰਾਂ ਦੇ ਵਿੱਚ ਹੋਣਾ ਚਾਹੀਦਾ, ਇਹ ਨਹੀਂ ਕਿ ਲੰਗਰ ਨਹੀਂ ਹੋਣਾ ਚਾਹੀਦਾ, ਪਰ ਸਾਦਗੀ ਦੇ ਵਿੱਚ ਜਿਹੜੇ ਅਸੀਂ ਸਾਦਗੀ ਦੇ ਨਾਲ ਲੰਗਰ ਖਾਵਾਂਗੇ ਨਾ, ਉਹ ਬਿਮਾਰ ਵੀ ਨਹੀਂ ਕਰਦਾ। ਹੁਣ ਤਾਂ ਫ- ਫਰਕ ਕੋਈ ਨਹੀਂ ਰਿਹਾ ਰੋਟੀਆਂ ਦਾ, ਗੁਰਦੁਆਰੇ ਖਾ ਲਓ ਜਾਂ ਹੋਟਲ 'ਚ ਖਾ ਲਓ, ਇੱਕੋ ਜਿਹਾ ਹੀ ਹੈ ਮਸਾਲਿਆਂ ਦਾ। ਤੇ ਅੰਦਰ ਸੱਤ ਤੁਹਾਡੇ ਜੀਵਨ ਦੇ ਵਿੱਚ ਆ ਜੇ, ਬਹੁਤ ਕੁਝ ਹੈ, ਬਹੁਤ ਕੁਝ ਵੰਡਣ ਵਾਸਤੇ ਹੈ, ਬਹੁਤ ਲੰਗਰ ਲਾਉਣ ਦੀ ਜ਼ਰੂਰਤ ਹੈ। ਅੱਜ ਕੱਲ੍ਹ ਮੈਡੀਕਲ ਤੇ ਐਜੂਕੇਸ਼ਨ ਦੇ ਲੰਗਰ ਲਾਉਣ ਦੀ ਲੋੜ ਹੈ, ਬਹੁਤ ਜ਼ਰੂਰਤ ਹੈ। ਹਾਲੇ ਅਸੀਂ ਇਹਦੇ ਵਿੱਚ ਹੀ ਲੜੀ ਜਾਂਦੇ ਹਾਂ। ਕਹਿੰਦੇ ਸੱਤ ਭਾਈ ਕਰ ਇਹ ਬਸੇਖ। ਗੁਰੂ ਮਹਾਰਾਜ ਨੇ ਬਹੁਤ ਵੱਡੀ ਮਰਿਆਦਾ ਨੂੰ ਆਰੰਭ ਕੀਤਾ। ਸਾਧ ਸੰਗਤ ਜੀ, ਅੱਜ ਵੀ ਲੋਕ ਸਿੱਖਾਂ ਦੀ ਸ਼ਲਾਘਾ ਕਰਦੇ ਆ, ਸਿੱਖਾਂ ਦੀ ਜੈ ਜੈਕਾਰ ਕਰਦੇ ਆ। ਸਿੱਖ ਕਿੱਥੇ ਪਹੁੰਚ ਜਾਂਦੇ ਆ? ਕੋਈ ਭੁਚਾਲ ਆ ਜਾਏ, ਕੋਈ ਹੜ੍ਹ ਆ ਜਾਏ, ਕਿਤੇ ਅੱਗ ਲੱਗ ਜਾਏ, ਕਿਤੇ ਲੜਾਈ ਲੱਗ ਜਾਏ, ਸਭ ਤੋਂ ਪਹਿਲਾਂ ਕਿਉਂਕਿ ਸੁਭਾਅ ਕਿਹੜਾ ਹੈ? ਸੱਤ ਦਾ ਹੈ ਸਿੱਖ ਦੇ ਕੋਲ, ਵੰਡਣ ਦਾ ਹੈ। ਤੇ ਉਹ ਸਤਿਗੁਰ ਨੇ ਜਿਹੜੀ ਸਿੱਖਿਆ ਦਿੱਤੀ ਹੈ, ਮੈਂ ਕੱਲ੍ਹ ਸੁਣ ਰਿਹਾ ਸੀ ਸਾਧ ਸੰਗਤ ਜੀ, ਬਹੁਤ ਸਾਡੀ ਕੌਮ ਦੇ ਮਹਾਨ ਵਿਦਵਾਨ ਕਦੇ ਕਦੇ ਜਦੋਂ ਇੰਡੀਆ ਦੇ ਵਿੱਚ ਆਉਂਦੇ ਆ ਤੇ ਮੰਜੀ ਸਾਹਿਬ ਕਥਾ ਕਰਦੇ ਦੋ ਤਿੰਨ ਦਿਨ ਲਗਾਤਾਰ, ਕਦੇ ਸਰਵਣ ਕਰਿਓ। ਗਿਆਨੀ ਸਾਹਿਬ ਸਿੰਘ ਜੀ ਕੈਨੇਡਾ ਵਾਲੇ, ਬਹੁਤ ਭਿੱਜੀ ਹੋਈ ਰੂਹ ਹੈ। ਕੱਲ੍ਹ ਉਹਨਾਂ ਨੇ ਛੋਟੇ ਛੋਟੇ ਵੀਡੀਓ ਪਾ ਰਹੇ, ਇੱਕ ਇੱਕ ਦੋ ਦੋ ਮਿੰਟ ਦੇ। ਕੱਲ੍ਹ ਉਹਨਾਂ ਨੇ ਬੜੀ ਸੋਹਣੀ ਗੱਲ ਕੌਮ ਨੂੰ ਕਹੀ, ਇਹ ਨਾ ਕਿਹਾ ਕਰੋ ਵੀ ਗਰੀਬਾਂ ਵਾਸਤੇ ਲੰਗਰ ਹੈ। ਅਕਬਰ ਆਇਆ ਸੀ, ਕੋਈ ਗਰੀਬ ਨਹੀਂ ਸੀ ਅਕਬਰ। ਲੰਗਰ ਦੀ ਮਹਾਨਤਾ ਨੂੰ ਦਰਸਾਇਆ ਗੁਰੂ ਸਾਹਿਬ ਨੇ, ਪਹਿਲੇ ਪੰਗਤ ਪਾਛੇ ਸੰਗਤ। ਇਹ ਨਾ ਕਰੋ ਗਰੀਬਾਂ ਵਾਸਤੇ ਲੰਗਰ ਹੈ, ਤੁਸੀਂ ਗਰੀਬ ਥੋੜ੍ਹੇ ਹੋ। ਹਾਂ, ਇਹ ਹੋ ਸਕਦਾ ਵੀ ਲੋੜਵੰਦਾਂ ਵਾਸਤੇ, ਗਰੀਬਾਂ ਵਾਸਤੇ ਨਹੀਂ। ਇਹ ਨਿਸ਼ਾਨ ਸਾਹਿਬ ਇਸੇ ਕਰਕੇ ਲਾਇਆ।
ਵੀ ਇੱਥੇ ਤੁਹਾਨੂੰ ਲੰਗਰ ਮਿਲੇਗਾ, ਇੱਥੇ ਤੁਹਾਨੂੰ ਸਰੀਰ ਦੀ ਖੁਰਾਕ ਦੇ ਨਾਲ ਆਤਮਾ ਦੀ ਖੁਰਾਕ ਮਿਲੇਗੀ, ਤੁਹਾਨੂੰ ਇੱਥੇ ਸਰੀਰ ਦੇ ਆਰਾਮ ਵਾਸਤੇ ਰਹਿਣ ਵਾਸਤੇ ਜਗ੍ਹਾ ਮਿਲੇਗੀ। ਇਹ ਨਿਸ਼ਾਨ ਸਾਹਿਬ ਇਸੇ ਕਰਕੇ ਉੱਚਾ ਲਾਇਆ ਜਾਂਦਾ ਹੈ। ਤੇ ਜੇ ਗੁਰਦੁਆਰਾ ਨਿਸ਼ਾਨ ਸਾਹਿਬ ਲਾਇਆ ਤੇ ਉੱਥੇ ਲੰਗਰ ਹੀ ਕੋਈ ਨਹੀਂ ਹੈ, ਜੇ ਉੱਥੇ ਆਓ ਭਗਤ ਹੀ ਨਹੀਂ, ਕਿਸੇ ਨੂੰ ਪੁੱਛਿਆ ਹੀ ਨਹੀਂ ਜਾਂਦਾ, ਫਿਰ ਗੁਰਦੁਆਰਾ ਥੋੜ੍ਹੇ ਹੋਇਆ, ਉਹ ਤਾਂ ਡੇਰੇ ਵਾਲੇ ਵੀ ਕਰੀ ਜਾਂਦੇ ਆ। ਤੇ ਸੱਤ ਕਹਿੰਦੇ ਗੁਰੂ ਪਾਤਸ਼ਾਹ ਕਹਿੰਦੇ, ਉਹ ਕਹਿੰਦੇ ਵੀ ਇਹ ਨਾ ਕਿਹਾ ਕਰੋ ਵੀ ਇਹ ਗਰੀਬਾਂ ਵਾਸਤੇ ਹੈ, ਤੇ ਅਮੀਰ ਹੀ ਹੋ ਸਾਰੇ ਤੁਸੀਂ, ਅਮੀਰ ਹੀ ਹੋ। ਅਕਬਰ ਵੀ ਕੋਈ ਗਰੀਬ ਨਹੀਂ ਸੀ ਜਿਹੜਾ ਲੰਗਰ ਛਕਣ ਆਇਆ ਸੀ। ਤੇ ਇਹ ਭਾਵ ਸੀ ਸਿੱਖਾਂ ਦੇ ਅੰਦਰ ਸੱਤ ਸੀ, ਤੇ ਉਹ ਜੰਗ ਦੇ ਮੈਦਾਨ ਦੇ ਵਿੱਚ ਵੀ ਲੰਗਰ ਲਾਉਂਦੇ ਸੀ। ਆ ਭਾਈ ਕਨ੍ਹਈਏ ਦੀ ਆਪਾਂ ਸਾਖੀ ਸੁਣਦੇ ਹੀ ਆ ਨਾ, ਉਹ ਤਾਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਰਿਹਾ, ਦੁਸ਼ਮਣਾਂ ਨੂੰ ਵੀ ਮਲ੍ਹਮ ਪੱਟੀ ਕਰ ਰਿਹਾ। ਅੱਜ ਪਰ ਕੌਮ ਦੀ ਹਾਲਤ ਦੇਖ ਕੇ ਸਾਧ ਸੰਗਤ ਜੀ ਇੱਦਾਂ ਲੱਗਦਾ ਹੈ ਅਸੀਂ ਤਾਂ ਆਪਣਿਆਂ ਦੇ ਮਲ੍ਹਮ ਲਾਉਣਾ ਨਹੀਂ ਆਪ ਛੱਡ ਦਿੱਤਾ ਹੈ, ਆਪਣਿਆਂ ਦੇ ਮਲ੍ਹਮ ਲਾਉਣੀ ਛੱਡ ਦਿੱਤੀ ਹੈ। ਤੇ ਉਹ ਜੀਵਨ ਸੀ ਸਤਿਗੁਰੂ ਮਹਾਰਾਜ ਨੇ ਦਿੱਤਾ ਸੀ, ਸਾਡੇ ਤੇ ਕਿਰਪਾ ਕੀਤੀ ਸੀ। ਸਾਧ ਸੰਗਤ ਜੀ, ਸਾਹਿਬ ਕਹਿੰਦੇ ਇੱਦਾਂ ਦਾ ਤੁਸੀਂ ਜੇ ਤੁਸੀਂ ਵਿਆਹ ਕਰਾਉਣਾ ਨਾ, ਅਸੀਂ ਸਾਰੀਆਂ ਜੀਵ ਇਸਤਰੀਆਂ ਅਸੀਂ ਹਲੇ ਕੁਆਰੀਆਂ ਹਾਂ, ਅਸੀਂ ਰੱਬ ਨਾਲ ਵਿਆਹ ਕਰਾਉਣਾ ਹੈ। ਤੇ ਕਹਿੰਦੇ ਫਿਰ ਬੱਚੀ ਨੂੰ ਸਮਝਾਇਆ ਜਾਂਦਾ ਹੈ। ਤੇ ਗੁਰੂ ਨਾਨਕ ਸਾਹਿਬ ਜੀ ਉਹੀ ਚੀਜ਼ ਨੂੰ ਸਮਝਾ ਰਹੇ ਆ। ਸ਼ਬਦ ਭਾਵੇਂ ਦੋ ਪਦਿਆਂ ਦਾ, ਪਰ ਮੈਂ ਪਹਿਲਾਂ ਬੇਨਤੀ ਕਰ ਚੁੱਕਿਆ, ਗਿਆਨੀ ਸਾਹਿਬ ਸਿੰਘ ਜੀ ਸਾਹਬਾਦ ਮਾਰਕੰਡਾ ਵੱਲੋਂ ਕਿਹਾ ਵੀ ਕਹਿੰਦੇ ਇੱਦਾਂ ਦੇ ਸ਼ਬਦ ਆ, ਕਹਿੰਦੇ ਮੈਨੂੰ ਇੰਨੇ ਸਾਲ ਹੋ ਗਏ ਗੁਰਦੁਆਰਿਆਂ ਵਿੱਚ, ਡੇਰਿਆਂ ਦੇ ਵਿੱਚ ਜਾ ਕੇ, ਕੀਰਤਨ ਦਰਬਾਰਾਂ ਦੇ ਵਿੱਚ ਜਾ ਕੇ ਕਥਾ ਕਰਦਿਆਂ ਹੋਇਆਂ ਦਿਹਾੜੀ ਵਿੱਚ ਚਾਰ ਚਾਰ ਵਾਰੀ ਵੀ ਸਮਾਗਮ ਕੀਤੇ ਆ, ਪਰ ਇੱਦਾਂ ਦੇ ਸ਼ਬਦ ਕੋਈ ਨਹੀਂ ਪੜ੍ਹਦਾ, ਨਾ ਕੋਈ ਵਿਚਾਰ ਕਰਦਾ। ਮਾਤਾ ਮਤ ਪਿਤਾ ਸੰਤੋਖ, ਕਹਿੰਦੇ ਆਪਣੀ ਮੱਤ ਜਿਹੜੀ ਹੈ ਮਾਂ ਦੇ ਕੋਲੋਂ ਲੈ, ਮਾਂ ਦੀ ਗੋਦ ਵਿੱਚ ਲੈਂਦੀ ਹੈ ਨਾ, ਮਾਂ ਦੇ ਕੋਲੇ ਬੱਚੀ ਸਿੱਖਦੀ ਹੈ ਨਾ, ਮੱਤ ਉੱਦਾਂ ਦੀ ਬਣਾ ਲਾ, ਗੁਰੂ ਦੇ ਕੋਲੋਂ ਮੱਤ ਲੈ। ਪਿਤਾ ਸੰਤੋਖ, ਅਸੀਂ ਤਾਂ ਬਹੁਤ ਕੁਝ ਕਰ ਰਹੇ ਹਾਂ ਸਾਧ ਸੰਗਤ ਜੀ, ਪੜ੍ਹ ਰਹੇ ਹਾਂ ਨਾ ਆਪਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਆ ਦੇਖੋ ਸਾਡੀ ਕੌਮ ਦੇ ਵਿੱਚ ਹੁੰਦਾ ਕੀ ਆ, ਆ ਗੁਰਪੁਰਬ ਮਨਾ ਰਹੇ ਆ, ਕਰੋੜਾਂ ਰੁਪਈਏ ਦੇ ਪਟਾਕੇ ਚਲਾਏ ਜਾਂਦੇ ਆ, ਧੂੰਆਂ ਕਰ ਦਿੱਤਾ ਜਾਂਦਾ। ਇੱਕ ਪਾਸੇ ਪੜ੍ਹਦੇ ਆ ਪਵਨ ਗੁਰੂ, ਉਸ ਹਵਾ ਨੂੰ ਪ੍ਰਦੂਸ਼ਣ ਕਰਦੇ ਆ ਅਸੀਂ, ਕਿਹਨੂੰ ਲੇਖਾ ਦੇਵਾਂਗੇ? ਵੀ ਤੁਸੀਂ ਪੜ੍ਹ ਥੋੜ੍ਹੇ ਰਹੇ ਹੋ, ਤੁਸੀਂ ਉਹਨੂੰ ਜੀਵਨ ਵਿੱਚ ਕਮਾਈ ਨਹੀਂ ਰਹੇ। ਠਾਹ ਠਾਹ ਕਰਕੇ ਕਿਹਨੂੰ, ਗੁਰੂ ਨਾਨਕ ਨੂੰ ਥੋੜ੍ਹੇ ਸੁਣ ਜਾਣਾ ਵੀ ਤੁਸੀਂ ਬਹੁਤ ਪਟਾਕੇ ਚਲਾਏ ਤੇ ਤੁਸੀਂ ਬਹੁਤ ਵੱਡੇ ਸਿੱਖ ਹੋ।
ਕਹਿੰਦੇ ਮਾਤਾ ਮਤ ਪਿਤਾ ਸੰਤੋਖ, ਮਤ ਗੁਰ ਮਾਂ ਵਾਲੀ ਧਾਰਨ ਕਰ ਲਓ, ਪਿਤਾ ਸੰਤੋਖ, ਤੁਹਾਡੇ ਜੀਵਨ ਵਿੱਚ ਸੰਤੋਖ ਆ ਜਾਏ। ਸਤ ਭਾਈ ਕਰ ਇਹ ਬਸੇਖ, ਬਸੇਖ ਮਤਲਬ ਉਚੇਚੇ ਤੌਰ ਤੇ, ਸਤ ਦਾ ਅਰਥ ਹੈ ਦਾਨੀ ਸੁਭਾਅ ਬਣਾਓ, ਇਹਨਾਂ ਨੂੰ ਭਰਾ ਬਣਾ ਲਓ। ਸਤ ਭਾਈ ਕਰ ਇਹ ਬਸੇਖ, ਕਹਿਣਾ ਹੈ ਕਿਛ ਕਹਿਣ ਨਾ ਜਾਏ। ਕਹਿ ਸਕਦੇ ਹਾਂ ਪਰ ਗੁਰੂ ਮਹਾਰਾਜ ਕਹਿੰਦੇ ਕਹਿ ਹੀ ਨਹੀਂ ਸਕਦੇ, ਪ੍ਰਮਾਤਮਾ ਤਾਂ ਬੇਅੰਤ ਹੈ। ਤਉ ਕੁਦਰਤ, ਤਉ ਦਾ ਅਰਥ ਹੁੰਦਾ ਤੇਰੀ ਕੁਦਰਤ ਕੀਮਤ ਨਹੀਂ ਪਾਏ। ਰਹਾਉ ਸਰਮ ਸੁਰਤ ਦੋਏ ਸਸਰ ਭਏ। ਆਪਾਂ ਇਹੀ ਕਹਿੰਦੇ ਹਾਂ ਨਾ ਪੰਜਾਬੀ ਵਿੱਚ, ਮਾਂ ਬਾਪ ਦਾ ਘਰ ਜਿਹੜਾ ਉਹਨੂੰ ਪੇਕਾ ਘਰ ਕਹਿੰਦੇ ਆ, ਸੱਸ ਸਹੁਰੇ ਦਾ ਘਰ ਜਿਹੜਾ ਉਹਨੂੰ ਕਹਿੰਦੇ ਸਹੁਰਾ ਘਰ। ਇਹਨੂੰ ਗੁਰੂ ਸਾਹਿਬ ਨੇ ਵਿਆਹ ਆਪਣੇ ਕਾਵਿ ਰਚਨਾ ਦੇ ਹਿਸਾਬ ਨਾਲ ਸਸੁਰ ਲਿਖਿਆ। ਕਹਿੰਦੇ ਸਰਮ ਸੁਰਤ ਦੋਏ ਸਸੁਰ ਭਏ। ਉਹੀ ਬੱਚੀ ਕਾਮਯਾਬ ਹੁੰਦੀ ਹੈ ਜਿਹੜੀ ਉਦਮੀ ਹੁੰਦੀ ਹੈ। ਕਈ ਆਉਂਦੇ ਪਰਿਵਾਰ ਦੇ ਵਿੱਚ ਆ ਕੇ ਫਿਰ ਉਹ ਇੱਕ ਦੋ ਤਿੰਨ ਚਾਰ ਹਿੱਸੇ ਕਰਾ ਦਿੰਦੀਆਂ, ਕਈ ਹੁੰਦੀਆਂ ਜੋੜ ਦਿੰਦੀਆਂ, ਪਰ ਸਤਿਗੁਰ ਨਾਲ ਵੀ ਜੋੜ ਦਿੰਦੀਆਂ, ਬਾਣੀ ਨਾਲ ਵੀ ਜੋੜ ਦਿੰਦੀ। ਉਹ ਜਿੱਦਾਂ ਮੱਤ ਲੈ ਕੇ ਆਈ, ਮੱਤ ਮਾਂ ਲਈ ਨਹੀਂ ਸੀ ਨਾ, ਮਾਤਾ ਮੱਤ ਪਿਤਾ ਸੰਤੋਖ, ਉੱਦਾਂ ਦੀ ਮੱਤ ਨਹੀਂ ਲਈ। ਕਹਿੰਦੇ ਸਰਮ, ਸਰਮ ਦਾ ਅਰਥ ਹੁੰਦਾ ਉਦਮ, ਉਹ ਮਿਹਨਤ ਕਰਦੀ ਹੈ, ਪਰਿਵਾਰ ਨੂੰ ਆਪਣਾ ਪਰਿਵਾਰ ਸਮਝ ਕੇ ਅੱਗੇ ਵਧਾਉਣ ਦਾ ਯਤਨ ਕਰਦੀ ਹੈ। ਪਰ ਸਾਡੀ ਸਮਾਜ ਜਿਹੜਾ ਨਾ, ਭਾਵੇਂ ਕੋਈ ਵੀ ਫਿਰਕਾ ਹੋਵੇ, ਕੋਈ ਵੀ ਜਮਾਤ ਹੋਵੇ ਸਾਡੇ ਦੇਸ਼ ਦੀ, ਸਾਡੇ ਸੰਸਾਰ ਦੀ, ਪਰ ਉਹਨੂੰ ਸਮਝਣਾ ਪਏਗਾ। ਆਪਾਂ ਕਿਸੇ ਦੇ ਘਰ ਇੱਕ ਦਿਨ ਨਹੀਂ ਰਹਿ ਸਕਦੇ ਜਾ ਕੇ। ਆਪਾਂ ਕਹਿੰਦੇ ਉਹ ਅਗਲੇ ਘਰ ਜਾ ਕੇ ਉਹਨਾਂ ਦੇ ਆਪਣਾ ਨੀਂਦ ਹੀ ਨਹੀਂ ਆਉਂਦੀ, ਪਹਿਲੀ ਗੱਲ ਤਾਂ ਦੂਸਰੇ ਘਰ ਜਾ ਕੇ ਫਿਰ ਉਹਨਾਂ ਦੇ ਰਹਿਣ ਦਾ ਢੰਗ ਅਲੱਗ ਹੁੰਦਾ ਹੈ, ਉਹਨਾਂ ਦੇ ਖਾਣ ਦਾ ਢੰਗ ਅਲੱਗ ਹੁੰਦਾ, ਪਹਿਨਣ ਦਾ ਢੰਗ ਅਲੱਗ ਹੁੰਦਾ ਹੈ। ਤੇ ਉਹ ਧੰਨ ਬੱਚੀਆਂ ਹਨ ਜਿਹੜੀਆਂ ਦੂਸਰੇ ਘਰ ਦੇ ਵਿੱਚ ਜਾ ਕੇ ਆਪਣੇ ਆਪ ਨੂੰ ਉਸ ਸਿਸਟਮ ਦੇ ਵਿੱਚ ਲੈ ਕੇ ਆਉਂਦੀਆਂ ਹਨ। ਉੱਦਾਂ ਦਾ ਬਣਾਉਣਾ ਪੈਂਦਾ। ਜੇ ਉਹ ਕੁਛ ਕਰਦੀ ਵੇਲੇ ਨਵੀਂ ਆ ਗਈ ਸਾਨੂੰ ਸਮਝਾਉਣ ਵਾਸਤੇ, ਅਲੱਗ ਨਹੀਂ ਹੁੰਦਾ ਨਾ। ਬਹੁਤ ਮਿਹਨਤ, ਕਿੰਨਾ ਕਿੰਨਾ ਕੁਛ ਉਸਨੂੰ ਸਹਿਣਾ ਪੈਂਦਾ। ਅੱਗੇ ਉਹੀ ਕਾਰਨ ਹੈ ਨਾ, ਇਸ ਕਾਰਨ ਇਹ ਵੀ ਸਨ ਕਿ ਜਿਹੜੇ ਲੋਕ ਆਪਣੇ ਬੱਚਿਆਂ ਨੂੰ ਮਾਰਨ ਲੱਗ ਗਏ ਸੀ, ਇਹ ਵੀ ਕਾਰਨ। ਆਪਾਂ ਕਿਸੇ ਦੇ ਘਰ ਰਹਿ ਸਕਦੇ ਇੱਕ ਦਿਨ, ਦੋ ਦਿਨ ਨਹੀਂ ਰਹਿ ਸਕਦੇ ਜਾ ਕੇ। ਉਹਨੇ ਆ ਕੇ ਸਾਰੀ ਜ਼ਿੰਦਗੀ ਕੱਢਣੀ, ਉਹਨੂੰ ਪਤਾ ਅੱਗੇ ਜਾ ਕੇ। ਉਹ ਭਾਵੇਂ ਸ਼ਰਾਬੀ ਹੋਵੇ, ਕਬਾਬੀ ਹੋਵੇ, ਫਿਰ ਉਹਦਾ ਵੀ ਕਰਵਾ ਚੌਥ ਮਨਾਇਆ ਜਾਂਦਾ ਹੈ। ਉਹਦੀ ਉਮਰ ਲੰਬੀ ਉਮਰ ਦੀਆਂ ਉਹ ਵਿਚਾਰੀਆਂ ਵਰਤ ਰੱਖਦੀਆਂ, ਬਹੁਤ ਕੁਝ ਸਹਿੰਦੀਆਂ। ਪਰ ਗੁਰੂ ਮਹਾਰਾਜ ਕਹਿੰਦੇ ਜੇ ਰੱਬ ਨੂੰ ਮਿਲਣਾ ਤਾਂ ਇੱਦਾਂ ਦੇ ਕੰਮ ਕਰ ਲਓ। ਕਹਿੰਦੇ ਜੇ ਉਹ ਬੱਚੀ ਉਹੀ ਕਾਮਯਾਬ ਹੈ ਜਿਹੜੀ ਮਿਹਨਤ ਕਰਦੀ ਹੈ ਤੇ ਧਿਆਨ ਰੱਖਦੀ ਹੈ। ਸੁਰਤ ਦਾ ਅਰਥ ਹੁੰਦਾ ਧਿਆਨ। ਸਰਮ ਸੁਰਤ ਦੋਏ ਸਸੁਰ ਭਏ, ਇਹ ਸਮਝੋ ਅਸੀਂ ਸਹੁਰੇ ਘਰ ਪਹੁੰਚ ਗਏ, ਉਦਮ ਕਰ ਲਿਆ, ਤੇ ਧਿਆਨ ਦਿੱਤਾ। ਸਰਮ ਸੁਰਤ ਦੋਇ ਸਸਰ ਭਏ, ਕਰਨੀ ਕਾਮਣ ਕਰ ਮਨ ਲਏ। ਕਾਮਣ ਦਾ ਅਰਥ ਇਸਤਰੀ। ਉਹਨੇ ਜੀਵਨ ਦੇ ਵਿੱਚ ਇਸਤਰੀ ਨੇ ਕਰਨੀ ਨੂੰ ਆਪਣਾ ਜੀਵਨ ਬਣਾ ਲਿਆ ਮਨ ਕਰਕੇ। ਸਾਹਾ ਸੰਜੋਗ, ਵਿਆਹ ਤੋਂ ਪਹਿਲਾਂ ਸਾਹੇ ਦੀ ਚਿੱਠੀ ਲਿਖੀ ਜਾਂਦੀ। ਅੱਜ ਕੱਲ੍ਹ ਸਾਰਾ ਕੁਝ ਬਦਲੇ ਜਾ ਰਿਹਾ, ਸਭ ਕੁਝ ਬਦਲਿਆ ਜਾ ਰਿਹਾ, ਤੇ ਅੱਜ ਤੱਕ ਮੋਬਾਇਲ ਤੇ ਆ ਜਾਂਦਾ ਸਾਰਾ ਕੁਛ। ਔਰ ਲੋਕੀ ਵੀ ਚੰਗੇ ਹੋ ਗਏ, ਮੋਬਾਇਲ ਤੇ ਹੀ ਅਗਲੇ ਕਾਰਡ ਭੇਜ ਦਿੰਦੇ, ਮੋਬਾਇਲ ਤੇ ਸ਼ਗਨ ਭੇਜ ਦਿੰਦੇ ਆ। ਬੜਾ ਸੌਖਾ ਜਿਹਾ ਕੰਮ ਹੋ ਗਿਆ। ਕਹਿੰਦੇ ਸਾਹਾ ਸੰਜੋਗ, ਸੰਜੋਗ ਮਤਲਬ ਜੁੜਨਾ, ਵਿਵਾਹ ਵਿਜੋਗ। ਜਦੋਂ ਵਿਆਹ ਹੁੰਦਾ ਨਾ ਬੱਚੀ ਦਾ ਤੇ ਉਹ ਟੁੱਟਦੀ ਹੈ ਨਾ, ਇੱਕ ਘਰ ਤੋਂ ਟੁੱਟ ਕੇ ਦੂਸਰੇ ਘਰ ਜੁੜਦੀ ਹੈ। ਅਸੀਂ ਵਿਕਾਰਾਂ ਤੋਂ ਟੁੱਟਣਾ ਤੇ ਸੰਗਤ ਨਾਲ ਜੁੜਨਾ, ਸੱਤ ਨਾਲ ਜੁੜਨਾ, ਗੁਰੂ ਨਾਲ ਜੁੜਨਾ, ਤੇ ਇਹ ਵੀ ਤਾਂ ਬਹੁਤ ਵੱਡੀ ਗੱਲ ਹੈ ਨਾ। ਸਾਹਾ ਸੰਜੋਗ ਵਿਵਾਹ ਵਿਜੋਗ, ਤੇ ਜਦੋਂ ਵਿਆਹ ਹੋ ਜਾਂਦਾ ਹੈ ਫਿਰ ਕੀ ਸੰਤਾਨ ਪੈਦਾ ਹੁੰਦੀ ਹੈ ਨਾ। ਕਹਿੰਦੇ ਸੱਚ ਸੰਤਤ ਕਹੋ ਨਾਨਕ ਜੋਗ। ਜੋਗ ਦਾ ਅਰਥ ਹੁੰਦਾ ਜੋੜ। ਭਾਵ ਜਦੋਂ ਵਿਆਹ ਹੋ ਗਿਆ ਪਰਮੇਸ਼ਰ ਦੇ ਨਾਲ, ਅਕਾਲ ਪੁਰਖ ਦੇ ਨਾਲ, ਜਦੋਂ ਗੁਰੂ ਨਾਲ ਵਿਆਹ ਹੋ ਗਿਆ, ਕੀ ਕਿਹੜੀ ਸੰਤਾਨ ਪੈਦਾ ਹੋਊਗੀ? ਤੁਹਾਡੇ ਅੰਦਰ ਸੱਚ ਪੈਦਾ ਹੋਏਗਾ, ਜਿਹਦੇ ਵਾਸਤੇ ਆਪਾਂ ਸਾਰੇ ਮਿਹਨਤ ਕਰ ਰਹੇ ਹਾਂ। ਬੜਾ ਸੋਹਣਾ ਸਤਿਗੁਰੂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਰਹਿਮਤ ਕੀਤੀ ਹੈ, ਕਿਉਂਕਿ ਅਗਲਾ ਸ਼ਬਦ ਵੀ ਹਵਾ ਤੇ ਪਾਣੀ ਵਾਸਤੇ ਹੈ। ਪੌਣੇ ਪਾਣੀ ਅਗਨੀ ਕਾ ਮੇਲ, ਚੰਚਲ ਚਪ ਬੁੱਧ ਕਾ ਖੇਲ। ਇੱਕ ਵਾਰੀ ਹੋਰ ਆਪ ਜੀ ਇਸ ਸ਼ਬਦ ਨੂੰ ਸਰਵਣ ਕਰੀਏ। ਦੋ ਪਦੇ ਸ਼ਬਦ ਆ, ਮਾਤਾ ਮਤ ਪਿਤਾ ਸੰਤੋਖ, ਸਤ ਭਾਈ ਕਰ ਇਹ ਬਸੇਖ। ਗੁਰੂ ਮਹਾਰਾਜ ਕਹਿੰਦੇ ਮਤ ਮਾਂ ਵਾਲੀ, ਜਿੱਦਾਂ ਮਾਂ ਚੰਗੀ ਮਾਂ ਹੁੰਦੀ ਨਾ, ਚੰਗੀ ਮੱਤ ਆਪਣੀ ਬੱਚੀ ਨੂੰ ਦਿੰਦੀ ਹੈ, ਤੇ ਉਹ ਮੱਤ ਗੁਰੂ ਵਾਲੀ ਧਾਰਨ ਕਰ ਲਓ, ਇਹਨੂੰ ਮਾਂ ਬਣਾ ਲਓ। ਪਿਤਾ ਸੰਤੋਖ, ਤੁਹਾਡੇ ਜੀਵਨ ਵਿੱਚ ਸੰਤੋਖ ਆ ਜਾਏ। ਸੱਤ ਭਾਈ, ਜਿਹੜੇ ਭਰਾ ਤੁਹਾਡੇ ਆ ਨਾ, ਉਹ ਸੱਤ ਨੂੰ ਬਣਾਓ। ਦਾਨੀ ਤੁਹਾਡਾ ਸੁਭਾਅ ਹੋਣਾ ਚਾਹੀਦਾ, ਲੋੜਵੰਦਾਂ ਦੀ ਸੇਵਾ ਵਾਸਤੇ ਤੁਹਾਡਾ ਇਹ ਉਚੇਚ ਕਰੋ ਜੀਵਨ ਦੇ ਵਿੱਚ। ਆਪਣੇ ਵਾਸਤੇ ਤਾਂ ਜਾਨਵਰ ਵੀ ਕਰਦੇ, ਆਪਣੇ ਵਾਸਤੇ ਤਾਂ ਪੰਛੀ ਵੀ ਕਰ ਲੈਂਦੇ ਆ, ਪਰ ਜਿਹੜੇ ਦੂਸਰੇ ਵਾਸਤੇ ਜੀਂਦੇ ਉਹਨੂੰ ਧਰਮੀ ਕਿਹਾ ਜਾਂਦਾ ਹੈ। ਸੱਤ ਭਾਈ ਕਰ ਇਹ ਬਸੇਖ। ਸਤਿਗੁਰੂ ਕਹਿੰਦੇ ਬੜੀ ਵੱਡੀ ਕੁਦਰਤ ਹੈ, ਕਹਿਣਾ ਹੈ ਕਿਛ ਕਹਿਣ ਨਾ ਜਾਏ ਤਾਂ ਕੁਦਰਤ ਕੀਮਤ ਨਹੀਂ ਪਾਏ। ਰਹਾਉ ਸਰਮ ਸੁਰਤ ਦੋਇ ਸਸਰ ਭਏ। ਉਹੀ ਬੱਚੀ ਕਾਮਯਾਬ ਆ ਸਹੁਰੇ ਘਰ ਦੇ ਵਿੱਚ, ਜਿਹੜੀ ਮਿਹਨਤ ਕਰਦੀ ਹੈ, ਧਿਆਨ ਰੱਖਦੀ ਹੈ। ਸਰਮ ਸੁਰਤ ਦੋਇ ਸਸਰ ਭਏ, ਕਰਨੀ ਕਾਮਣ ਕਰ ਮਨ ਲਏ। ਸਾਹਾ ਸੰਜੋਗ ਵਿਵਾਹ ਵਿਜੋਗ, ਸੱਚ ਸੰਤਤ ਕਹੋ ਨਾਨਕ ਜੋਗ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।